ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਅ, ਸਰਹੱਦੀ ਖੇਤਰ ਅਤੇ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਵੱਖ-ਵੱਖ ਥਾਵਾਂ ਤੇ ਸ਼ੱਕੀ ਵਿਅਕਤੀ ਦੇਖੇ ਜਾਣ ਦੇ ਸਮਾਚਾਰ ਸਾਹਮਣੇ ਆ ਰਹੇ ਨੇ, ਜਿਸ ਚਲਦੇ ਪੰਜਾਬ ਪੁਲਿਸ ਵੱਲੋਂ ਜਿੱਥੇ ਇਹਨਾਂ ਦੀ ਲਗਾਤਾਰ ਘੋਖ ਕੀਤੀ ਜਾ ਰਹੀ ਹੈ, ਪਰੰਤੂ ਹਾਲੇ ਤੱਕ ਕਿਸੇ ਵੀ ਤਰ੍ਹਾਂ ਦਾ ਜੋ ਨਤੀਜਾ ਸਾਹਮਣੇ ਨਹੀਂ ਆਇਆ। ਦੱਸ ਦਈਏ ਕਿ ਹੁਣ ਪੰਜਾਬ ਪੁਲਿਸ ਦੇ ਵੱਲੋਂ ਇੱਕ ਵੱਡਾ ਫੈਸਲਾ ਜੋ ਹੈ ਲਿਆ ਗਿਆ, ਜੋ ਕਿ ਅੱਜ ਡੀਐਸਪੀ ਆਰ ਹਰਕ੍ਰਿਸ਼ਨ ਸਿੰਘ ਜੀ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੂਰੇ ਪਠਾਨਕੋਟ ਨੂੰ ਜੋ ਹੈ ਹਾਈਟੈਕ ਕੈਮਰੇ ਦੇ ਨਾਲ ਲੈਸ ਕੀਤਾ ਜਾਏਗਾ। ਜਿੰਨੇ ਵੀ ਸਰਹੱਦੀ ਖੇਤਰ ਦੇ ਛੋਟੇ ਰਸਤੇ ਨੇ, ਜੋ ਲਿੰਕ ਰੋਡ ਨੇ ਔਰ ਜਿੰਨੇ ਵੀ ਜੰਮੂ ਕਸ਼ਮੀਰ ਤੋਂ ਪੰਜਾਬ ਦੇ ਵਿੱਚ ਪ੍ਰਵੇਸ਼ ਕਰਨ ਵਾਲੇ ਜੋ ਰਸਤੇ ਨੇ, ਉੱਥੇ ਸੀਸੀਟੀਵੀ ਕੈਮਰੇ ਲਾ ਕੇ ਉਹਨਾਂ ਨੂੰ ਹਾਈਟੈਕ ਟੈਕਨੋਲੋਜੀ ਦੇ ਨਾਲ ਜੋ ਹੈ ਹਾਈਟੈਕ ਕੀਤਾ ਜਾਵੇਗਾ, ਤਾਂ ਜੋ ਕਿਸੇ ਵੀ ਗਲਤ ਗਤੀਵਿਧੀ ਦੀ ਸੂਚਨਾ ਜੋ ਹੈ ਉਸ ਨੂੰ ਰਿਕਾਰਡ ਕੀਤਾ ਜਾ ਸਕੇ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਰਕੇਸ਼ ਸ਼ਰਮਾ, ਬਮਿਆਲ।
ਮਾਨਯੋਗ ਡੀਜੀਪੀ ਸ਼੍ਰੀ ਗੌਰਵ ਜਾਦਵ ਜੀ ਆਈਪੀਐਸ ਅਤੇ ਸੁਹੇਲ ਮੀਰ ਜੀ ਆਈਪੀਐਸ ਐਸਐਸਪੀ ਪਠਾਨਕੋਟ, ਜਿਨ੍ਹਾਂ ਦੇ ਹੁਕਮਾਂ ਤੇ ਅਸੀਂ ਜਿਹੜਾ ਬਾਰਡਰ ਨੂੰ ਪੂਰਾ ਸਿਕਿਉਰ ਕੀਤਾ ਗਿਆ ਹੈ। ਜਿਹੜਾ ਬਾਰਡਰ ਦੇ ਉੱਤੇ ਆ, ਨਾਕੇ ਤੇ ਗਸ਼ਤਾਂ ਦੇ ਨਾਲ ਅਸੀਂ ਉਹਨੂੰ ਕਵਰ ਕੀਤਾ ਹੋਇਆ, ਤਾਂ ਜੋ ਸਾਡਾ ਜਿਹੜਾ ਬਾਰਡਰ ਪੂਰਾ ਬਾਰਡਰ ਏਰੀਆ ਪੂਰਾ ਸਿਕਿਉਰ ਰਹੇ। ਇਸੇ ਤਰ੍ਹਾਂ ਜਿਹੜਾ ਬਾਰਡਰ ਤੇ ਅਸੀਂ ਸੀਸੀਟੀਵੀ ਕੈਮਰੇ ਵੀ ਲਗਵਾਏ ਹਨ ਅਤੇ ਹੋਰ ਵੀ ਕੈਮਰੇ ਲੱਗ ਰਹੇ ਹਨ, ਜਿਸ ਦੇ ਨਾਲ ਸਾਨੂੰ ਕੋਈ ਸ਼ੱਕੀ ਵਿਅਕਤੀਆਂ ਦਾ ਪਤਾ ਲੱਗਦਾ ਰਹੇਗਾ। ਜੇਕਰ ਕੋਈ ਸ਼ੱਕੀ ਵਿਅਕਤੀ ਸਾਡੇ ਏਰੀਏ ਵਿੱਚ ਦਾਖਲ ਹੁੰਦੇ ਹਨ ਤਾਂ ਉਹਨਾਂ ਦੀ ਸਾਨੂੰ ਜਿਹੜੀ ਆਪਣਾ ਸੂਚਨਾ ਉਹ ਮਿਲ ਜਾਵੇਗੀ। ਇਸੇ ਤਰ੍ਹਾਂ ਅਸੀਂ ਹੋਰ ਵੀ ਬਹੁਤ ਸਾਰੇ ਕੈਮਰੇ ਲਵਾ ਰਹੇ ਹਾਂ। ਇਸੇ ਤਰ੍ਹਾਂ ਬਾਰਡਰ ਬੈਲਟ ਨੂੰ ਲੈ ਕੇ ਅਸੀਂ ਕਾਫੀ ਸੁਚੇਤ ਹਾਂ। ਸਾਡੀ ਪੰਜਾਬ ਪੁਲਿਸ ਅਤੇ ਬੀਐਸਐਫ ਨਾਲ ਪੂਰਾ ਸਾਡਾ ਤਾਲਮੇਲ ਹੈ ਅਤੇ ਮਾਨਯੋਗ ਐਸਐਸਪੀ ਸੁਹੇਲ ਮੀਰ ਜੀ, ਸ਼੍ਰੀ ਸੁਹੇਲ ਮੀਰ ਆਈਪੀਐਸ, ਉਹਨਾਂ ਦੇ ਹੁਕਮਾਂ ਤੇ ਡੇਲੀ ਕੋਈ ਨਾ ਕੋਈ ਸਰਚ ਵੀ ਹੁੰਦੀ ਰਹਿੰਦੀ ਹੈ ਅਤੇ ਅਸੀਂ ਜਿਹੜਾ ਬਾਰਡਰ ਨੂੰ ਸਿਕਿਉਰ ਰੱਖਣ ਲਈ ਪੂਰੇ ਵਚਨਬੱਧ ਹਾਂ।
ਜਿਹੜੇ ਬਾਰਡਰ ਤੋਂ ਲਿੰਕ ਰੋਡ ਆ ਰਹੇ ਹੈ ਪਠਾਨਕੋਟ, ਉੱਥੇ ਕੈਮਰੇ ਲਾਏ ਗਏ?
ਜਿਹੜੇ ਜੇ ਐਂਡ ਕੇ ਤੋਂ ਲਿੰਕ ਰੋਡ ਆਏ, ਉਹਨਾਂ ਤੇ ਪਹਿਲਾਂ ਹੀ ਪਹਿਲਾਂ ਵੀ ਕੈਮਰੇ ਲੱਗੇ ਹੋਏ ਹਨ, ਉੱਥੇ ਨਾਕੇ ਵੀ ਲੱਗੇ ਹੋਏ ਹਨ ਅਤੇ ਹੁਣ ਵੀ ਅਸੀਂ ਜਿਹੜੇ ਹੋਰ ਉੱਥੇ ਕੈਮਰੇ ਲਗਵਾ ਰਹੇ ਹਾਂ ਅਤੇ ਹੋਰ ਵੀ ਜੇਕਰ ਸਾਨੂੰ ਜ਼ਰੂਰਤ ਪਵੇਗੀ ਤਾਂ ਉਹਨਾਂ ਲਿੰਕ ਰੋਡਾਂ ਤੇ ਉਹਨਾਂ ਤੇ ਅਸੀਂ ਕੈਮਰੇ ਲਵਾਵਾਂਗੇ, ਤਾਂ ਜੋ ਕੋਈ ਸ਼ੱਕੀ ਵਿਅਕਤੀ ਸਾਡੇ ਏਰੀਏ ਵਿੱਚ।